ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੰਥ ਚਰਨਾਂ ਵਿੱਚ ਹੈ। ਸਤਿਗੁਰਾਂ ਦੀ ਕਿਰਪਾ ਦੇ ਨਾਲ ਦੂਸਰੇ ਸਾਲ ਹੈ ਉਹ ਸਜ ਚੁੱਕੇ ਹੈ। ਸਤਿਗੁਰੂ ਜੀ ਨਾਲ ਦੇ ਵਿੱਚ ਸੁਭਾਇਮਾਨ ਹੋ ਚੁੱਕੇ ਹਨ। ਸੰਗਤਾਂ ਨੂੰ ਬੇਨਤੀ ਭਾਈ, ਸੰਗਤਾਂ ਨੇ ਜਲ ਪਾਣੀ ਛਕ ਲਿਆ, ਸਾਰੀਆਂ ਸੰਗਤਾਂ ਪੰਡਾਲ ਵਿੱਚ ਕਿਰਪਾਲਤਾ ਕਰੋ। ਆਰੰਭਤਾ ਹੋਣ ਲੱਗੀ ਹੈ। ਬਹੁਤ ਹੀ ਪਿਆਰੇ ਜਥੇ ਅੱਜ। ਸਭ ਤੋਂ ਪਹਿਲਾਂ ਭਾਈ ਕਰਨੈਲ ਕਵੀਸ਼ਰੀ ਜਥਾ, ਇੱਕ ਬਾਅਦ ਭਾਈ ਅਸਥਾਨ ਦਾ ਉਹ ਵੀ 10-15 ਮਿੰਟ ਭਾਈ ਉਹਨਾਂ ਨੇ ਵੀ ਸੇਵਾ ਕਰਨੀ ਹੈ। ਸਾਰੀਆਂ ਸੰਗਤਾਂ ਨੂੰ, ਬੀਬੀ ਭੈਣਾਂ ਨੂੰ, ਸਾਰੇ ਬਜ਼ੁਰਗਾਂ ਨੂੰ, ਜਿਹਨੇ ਸੇਵਾ ਕਰਦੇ ਆ ਉਹ ਸੰਗਤ ਸੇਵਾ ਕਰੇ। ਬਾਕੀ ਸਾਰੀ ਸੰਗਤ ਨੂੰ ਭਾਈ ਕਿ ਸਾਰੀ ਸੰਗਤ ਪੰਡਾਲ ਵਿੱਚ ਕਿਰਪਾਲਤਾ ਕਰੇ। ਸਾਰੀਆਂ ਸੰਗਤਾਂ ਭਾਈ ਪੰਡਾਲ ਵਿੱਚ ਪਹੁੰਚ। ਸਭ ਤੋਂ ਪਹਿਲਾਂ ਭਾਈ ਕਰਨੈਲ ਸਿੰਘ ਜੀ, ਬਾਅਦ ਭਾਈ ਜਗਤਾਰ ਸਿੰਘ ਔਰ ਜਥਾ ਭਾਈ ਨਿਹਾਲ ਕਰੂਗਾ। ਸਾਰੀਆਂ ਸੰਗਤਾਂ ਪੰਡਾਲ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ। ਦੋ ਜਹਾਨ ਦੇ ਵਾਲੀ, ਚਬਰ ਤਖਤ ਦੇ ਮਾਲਕ ਗ੍ਰੰਥ ਸਾਹਿਬ ਨੂੰ ਸੀਸ ਝੁਕਾ ਕੇ ਇੱਕ ਵਾਰੀ ਤੁਹਾਡੀ ਤੇ ਸਾਡੀ ਲਵਾਇਓ ਹਾਜ਼ਰੀ। ਬੋਲਿਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪਰਤਖ ਗੁਰੂ ਨਸਤਾਰੇ। ਬਹੁਤ ਬਹੁਤ ਧੰਨਵਾਦ ਇਸ ਨਗਰ ਦਾ, ਜੋ ਹਰ ਸਾਲ ਸਾਲਾਨਾ ਜੋੜ ਮੇਲਾ ਮਨਾਉਂਦੇ ਹਨ। ਹਰ ਸਾਲ ਇੱਥੇ ਤੇ ਕੋਠਿਆਂ ਵਿੱਚ ਤਿੰਨ ਵਾਰੀ ਇੱਕ ਸਾਲ ਦੇ ਵਿੱਚ ਜੋੜ ਮੇਲੇ ਮਨਾਏ ਜਾਂਦੇ ਹਨ। ਬਹੁਤ ਭਾਗਾਂ ਵਾਲਾ ਨਗਰ ਹੈ। ਆਓ ਹੁਣ ਬਾਣੀ ਦੇ ਪਰਥਾਏ ਇੱਕ ਕਵਿਤਾ ਬੋਲਦੇ ਹਾਂ। ਆਓ ਰਲ ਮਿਲ ਕੇ ਸਾਰੇ ਅਰਦਾਸ ਕਰੀਏ, ਦੁੱਖਾਂ ਸੁੱਖਾਂ ਵਿੱਚ ਦਾਤਾ ਸਹਾਈ ਹੋਵੇ, ਰਾਖੀ ਕਰੇ ਜੋ ਗਊ ਗਰੀਬ ਵਾਲੀ, ਐਸੇ ਪੰਥ ਦੀ ਕਲਾ ਸਵਾਈ ਹੋਵੇ। ਉਹਨਾਂ ਪੁਰਸ਼ਾਂ ਦੀ ਜੱਗ ਤੇ ਜੈ ਹੋਵੇ, ਜਿਨ੍ਹਾਂ ਧਰਮ ਦੀ ਧੁਜਾ ਝੁਲਾਈ ਹੋਵੇ। ਇਸ ਸਾਲਾਨਾ ਜੋੜ ਮੇਲੇ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਧੁੰਦ ਮਿਟ ਗਈ ਜ਼ੁਲਮਾਂ ਦੀ, ਸੱਚ ਦਾ ਸੂਰਜ ਪ੍ਰਗਟ ਹੋਇਆ। ਅਨਸਾਨੀ ਮਣਕਿਆਂ ਦਾ ਜਿਸ ਨੇ ਸਾਂਝਾ ਹਾਰ ਪਰੋਇਆ। ਹੈ ਰਹਿਬਰ ਦੁਨੀਆ ਦਾ ਤ੍ਰਿਪਤਾ ਮਾਂ ਦਾ ਲਾਲ ਕਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨਾ ਸਿਖਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨਾ ਸਿਖਾਵੇ। ਕਈ ਧੋਖੇਬਾਜ਼ਾਂ ਨੇ ਹੈ ਰੱਬਾਂ ਦਾ ਜਾਲ ਵਿਛਾਇਆ, ਇੱਕੋ ਓੰਕਾਰ ਕਹਿ ਕੇ ਬਾਬੇ ਨਾਨਕ ਭਰਮ ਮਟਾਇਆ। ਉਹ ਪੰਡਤ ਹੈਰਾਨ ਗਿਆ, ਕਹਿੰਦਾ ਇਸ ਨੂੰ ਕੌਣ ਪੜ੍ਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨਾ ਸਿਖਾਵੇ।
ਕੰਮ ਸੌਂਪਿਆ ਹੱਟੀ ਦਾ, ਤੇਰਾ ਕਹਿ ਕੇ ਮਾਲ ਲੁਟਾਇਆ। ਹੱਟ ਸਭ ਦੀ ਸਾਂਝੀ ਐ, ਕੱਲੇ ਨੇ ਕੀ ਕਰਨੀ ਫਰਮਾਇਆ। ਸਭ ਸਾਂਝੀ ਬਾਨ ਬਣ ਜੋ, ਕੋਈ ਵਾਰ ਨਜ਼ਰ ਨਾ ਆਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਦੁੱਧ ਲਾਲੋ ਦੀ ਰੋਟੀ ਐ, ਲਹੂ ਭਾਗੋ ਦੀ ਮਠਿਆਈ। ਛੱਡ ਕੇ ਰਜਵਾੜਿਆਂ ਨੂੰ ਗਰੀਬਾਂ ਨਾਲ ਪ੍ਰੀਤੀ ਪਾਈ। ਕਿਰਤੀ ਵਿੱਚ ਰੱਬ ਬਸਦਾ, ਬਾਣੀ ਬਾਬੇ ਦੀ ਫਰਮਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਔਰਤ ਦੀ ਜਾਤੀ ਨੂੰ ਬਾਬੇ ਕਿਹਾ ਮੰਦਾ ਨਾ ਬੋਲੋ। ਯੋਧਿਆਂ ਨੂੰ ਜਨਮ ਦਿੱਤਾ, ਲੋਕੋ ਗਿਆਨ ਦੇ ਨੇਤਰ ਖੋਲੋ। ਦਾਤੇ ਭਗਤ ਸੂਰਮੇ ਦੀ ਔਰਤ ਸਭ ਦੀ ਮਾਤ ਕਹਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਰਾਜਾ ਨੂੰ ਸ਼ੀਂਹ ਕਹਿ ਕੇ ਕਿਹਾ ਵਜ਼ੀਰਾਂ ਤਾਈਂ ਕੁੱਤੇ। ਭੁੱਲੇ ਹੋਏ ਲੋਕਾਂ ਨੂੰ ਪਾਏ ਨੀਂਦ ਐਸ਼ ਦੀ ਸੁੱਤੇ। ਬਾਣੀ ਦੀ ਬਰਕਤ ਹੈ, ਅਸਲੀ ਠੱਗ ਤੋਂ ਸੱਜਣ ਬਣਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਤੂੰ ਕਰਨੀ ਕਿਰਤ ਦੱਸ ਗਿਆ, ਨਾਲੇ ਕਹਿੰਦਾ ਰੱਜ ਕੇ ਖਾਓ। ਇੱਕ ਗੁਰੂ ਹੈ ਸਾਰਿਆਂ ਦਾ, ਇੱਕ ਦੂਜੇ ਦੀ ਪੀੜ ਬਣਾਓ। ਗੁਣ ਉਸ ਪ੍ਰੀਤਮ ਦੇ ਸ਼ਰਧਾ ਨਾਲ ਰੇਵਤੀ ਗਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਤੁਰਨ ਸਿਖਾਵੇ। ਬਾਣੀ ਗੁਰੂ ਨਾਨਕ ਦੀ ਸੱਚ ਦੇ ਰਾਹ ਤੇ ਚੱਲਣ ਸਿਖਾਵੇ। ਇਧਰੋਂ ਇਤਿਹਾਸ ਦੇ ਮਨ ਵਿੱਚ ਭਾਈ ਸਾਹਿਬ ਭਾਈ ਜਗਰੂਪ ਸਿੰਘ ਇਤਿਹਾਸ ਦਾ ਮਨ ਕਰਕੇ ਪ੍ਰਮਾਤਮਾ ਚੜ੍ਹਦੀ ਹਰ ਮੈਦਾਨ ਫਤਿਹ ਬਖਸ਼ੇ। ਜਦੋਂ।
ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਦੇ ਪੰਜ ਪੁੱਤਰ ਤੇ ਭੈਣ ਵੀਰੋ। ਵੱਡਾ ਬਾਬਾ ਗੁਰਦਿੱਤਾ ਜੀ, ਬਾਬਾ ਗੁਰਦਿੱਤਾ ਦੇਸ਼ ਦਾ ਟਿੱਕਾ, ਤੇ ਉਹਨਾਂ ਦੇ ਸੂਰਜਮੱਲ, ਦੂਸਰਾ ਅਨੀ ਰਾਏ, ਅਟਲ ਰਾਏ ਤੇ ਛੋਟੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਭੈਣ ਵੀਰੋ। ਬਾਬਾ ਗੁਰਦਿੱਤਾ ਜੀ ਦੇ ਗ੍ਰਹਿ ਵਿਖੇ ਗੁਰੂ ਹਰ ਰਾਏ ਜੀ ਪੈਦਾ ਹੋਏ। ਤੋ ਉਸ ਵੇਲੇ ਦਾ ਕਵਿਤਾ ਕਰਦੇ ਹਾਂ, ਸਮਾਂ ਬਹੁਤ ਘੱਟ ਹੈ। ਉਹ ਹਰ ਰਾਏ ਜੀ ਪੈਦਾ ਹੋ ਗਏ ਨਿਹਾਲ ਕੌਰ ਦੀ ਕੁੱਖੋਂ, ਪਿਤਾ ਬਾਬਾ ਗੁਰਦਿੱਤਾ ਜੀ ਕਹਿਣ ਵਾਹਿਗੁਰੂ ਮੁਖੋਂ। ਮਾਘ ਸੁਦੀ ਸੀ 13 ਸੰਗਤੇ, ਦਿਨ ਭਾਗਾਂ ਦਾ ਆਇਆ, ਬੰਦੀ ਛੋੜ ਦੇ ਪੋਤੇ ਆਗੇ ਭਾਗ ਧਰਤ ਨੂੰ ਲਾਇਆ। ਕੀਰਤਨ ਪੁੱਲ ਕੁੱਲ ਦੁਨੀਆ ਜਾਣੇ, ਸੀਸ ਮਹਿਲ ਦੇ ਅੰਦਰ ਆਏ ਭਲਾ ਕਰਨ ਲਈ ਜਗ ਦਾ, ਦੇਣ ਬੁਰਾਈਆਂ ਸੰਬਰਾ। ਅੰਬਰੋਂ ਫੁੱਲ ਬਰਸਾਉਣ ਦੇਵਤੇ, ਪਰੀਆਂ ਮੰਗਲ ਗਾਇਆ, ਬੰਦੀ ਛੋੜ ਦੇ ਪੋਤੇ ਆ ਕੇ ਭਾਗ ਧਰਤ ਨੂੰ ਲਾਇਆ। ਜਿਵੇਂ ਗੁਰ ਦੀਆਂ ਅੰਦਰੋਂ ਖੜਕਣਾ, ਹਰ ਰਾਏ ਨਾਲ ਤਾਰਾਂ, ਮਾਲਕ ਗੁਰ ਗੱਦੀ ਦੇ ਥਾਪੇ, ਉਮਰ ਸੀ ਸਾਲ 11। ਫੌਜ ਰੱਖਣੀ ਨਾਲ ਹਮੇਸ਼ਾ, ਜਿਵੇਂ ਗੁਰ ਫਰਮਾਇਆ, ਬੰਦੀ ਛੋੜ ਦੇ ਪੋਤੇ ਆ ਕੇ ਭਾਗ ਧਰਤ ਨੂੰ ਲਾਇਆ।
ਸਦਾ ਸ਼ਾਂਤੀ ਦੇ ਵਿੱਚ ਰਹਿਣਾ, ਕਰਨੀ ਨਹੀਂ ਲੜਾਈ। ਰਾਹ ਵਿੱਚ ਹੀ ਉਹ ਗਰਕ ਜਾਊਗਾ ਜਿਹੜਾ ਕਰੂ ਚੜ੍ਹਾਈ। ਬੋਲ ਜਵਾਨੋ ਤੀਰ ਕਮਾਨੋ, ਕਦੇ ਮੁੜੇ ਨਾ ਵਾਇਆ। ਬੰਦੀ ਛੋੜ ਦੇ ਪੋਤੇ ਆ ਕੇ ਭਾਗ ਤਰਤ ਨੂੰ ਲਾਇਆ। ਟੁੱਟਿਆ ਫੁੱਲ ਇੱਕ ਬਾਗ ਵਿਚਾਲੇ, ਜਦੋਂ ਸੈਰ ਸੀ ਕਰਦੇ, ਵੇਖ ਰਾਸਤੇ ਦੇ ਵਿੱਚ ਫੁੱਟਿਆ ਦਿਲ ਤੋਂ ਹੋ ਕੇ ਭਰਦੇ। ਜਿਵੇਂ ਗੁਰ ਨੇ ਪਿਆਰ ਨਾਲ ਸੀ ਕੋਲ ਬੈਠ ਸਮਝਾਇਆ, ਬੰਦੀ ਛੋੜ ਦੇ ਪੋਤੇ ਆ ਕੇ ਭਾਗ ਤਰਤ ਨੂੰ ਲਾਇਆ। ਬਖਸ਼ੇ ਪੁੱਤ ਜਿਸ ਨੇ ਕੀਤੀ ਆਦਰ ਤੇ ਅਰਜੋਈ, ਢਿੱਡ ਵਜਾਉਂਦੇ ਰਾਜੇ ਬਣ ਗਏ ਜਦੋਂ ਮਿਹਰ ਸੀ ਹੋਈ। ਕਹੇ ਦਰਬਾਰਾ ਬਖਸ਼ ਸੁਆਮੀ, ਪੱਲੂ ਗਲ ਵਿੱਚ ਪਾਇਆ। ਬੰਦੀ ਛੋੜ ਦੇ ਪੋਤੇ ਆ ਕੇ ਭਾਗ ਤਰਤ ਨੂੰ ਲਾਇਆ। ਬਹੁਤ ਬਹੁਤ ਧੰਨਵਾਦ ਸਾਡੇ ਸਕੱਤਰ ਸਿੰਘ ਜੀ, ਸੰਤੋਖ ਸਿੰਘ ਜੀ, ਹੋਰ ਸਾਡੇ ਭਾਈਆਂ ਕਰਿਓ ਇਤਿਹਾਸ ਦਾ ਮਾਨ ਕਰਕੇ ਪ੍ਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ, ਹਰ ਮੈਦਾਨ ਫਤਿਹ ਬਖਸ਼ੇ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਜੋਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ ਡੋਲਣ ਤੇ ਰਾਖੋ ਪ੍ਰਭ ਨਾਨਕ ਤੇ ਕਰ ਹੱਥ ਦੀਨ ਦਰਦ ਦੁਖ ਭੰਜਨ।
ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ। ਨਾਨਕ ਕੇ ਪ੍ਰਭ ਸਾਥ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਘੜੀ ਘੜੀ ਵਿੱਚ ਫਰਕ ਹੁੰਦਾ, ਘੜੀ ਘੜੀ ਵਿੱਚ ਫਰਕ ਹੁੰਦਾ, ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ। ਇੱਕ ਘੜੀ ਵਿਛੋੜਦੀ ਸੱਜਣਾ ਤੋਂ, ਇੱਕ ਮਿਲਾ ਦੇਵੇ ਸਿਰਜਣ ਹਾਰ ਘੜੀਆਂ। ਇੱਕ ਘੜੀ ਸਮੇਂ ਦਾ ਪਤਾ ਦੱਸੇ, ਇੱਕ ਵਿਅਕਤੀ ਹੈ ਘੁਮਿਆਰ ਕੇ ਪਾਸ ਘੜੀਆਂ। ਇਹ ਘੜੀ ਬੜੀ ਅਨਮੋਲਕ ਹੈ ਖਾਲਸਾ ਜੀ, ਇਹ ਘੜੀ ਵਡਭਾਗਾਂ ਵਾਲੀ ਹੈ ਖਾਲਸਾ ਜੀ। ਇਹ ਘੜੀ ਵਡਭਾਗਾਂ ਦੇ ਨਾਲ ਆ ਸਕਦੀ, ਹੋਰ ਘੜੀਆਂ ਤਾਂ ਖਰੀਦੀਆਂ ਜਾ ਸਕਦੀਆਂ ਖਾਲਸਾ ਜੀ। ਇਹ ਘੜੀ ਬੜੀ ਅਨਮੋਲਕ ਹੈ, ਪਰ ਇਹ ਘੜੀ ਖਰੀਦੀ ਨਹੀਂ ਜਾ ਸਕਦੀ। ਗੁਰੂ ਰੂਪ ਖਾਲਸਾ ਜੀ, ਆਪ ਜੀ ਧੰਨਤਾ ਦੇ ਯੋਗ ਹੋ, ਵਧਾਈ ਦੇ ਪਾਤਰ ਹੋ, ਜੋ ਕਿ ਕਲਯੁਗ ਦੇ ਮਹਾਨ ਭਿਆਨਕ ਸਮੇਂ ਦੇ ਅੰਦਰ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਮਿੱਠੀ ਨਿੱਘ। ਸਭ ਤੋਂ ਪਹਿਲਾਂ ਆਪ ਜੀਆਂ ਦਾ ਨਗਰ ਵੱਡੇ ਭਾਗਾਂ ਵਾਲਾ ਹੈ। ਭਾਗਾਂ ਵਾਲੀਆਂ ਹੁੰਦੀਆਂ ਨੇ ਉਹ ਮਾਵਾਂ ਜਿਨ੍ਹਾਂ ਦੀਆਂ ਕੁੱਖਾਂ ਚੋਂ ਸਾਧੂ ਸੰਤਾਂ ਦੇ ਜਨਮ ਹੁੰਦੇ ਨੇ, ਤੇ ਭਾਗਾਂ ਵਾਲੇ ਹੁੰਦੇ ਨੇ ਉਹ ਨਗਰ ਜਿਹੜੇ ਨਗਰਾਂ ਦੇ ਅੰਦਰ ਸਾਧੂ ਸੰਤਾਂ ਦੇ ਜਨਮ ਨੇ, ਤੇ ਭਾਗਾਂ ਵਾਲੇ ਹੁੰਦੇ ਨੇ ਉਹ ਏਰੀਏ ਜਿਹੜੇ ਏਰੀਆਂ ਦੇ ਅੰਦਰ ਸਾਧੂ ਸੰਤਾਂ ਦੇ ਜਨਮ ਹੁੰਦੇ ਨੇ, ਤੇ ਭਾਗਾਂ ਵਾਲੀਆਂ ਹੁੰਦੀਆਂ ਉਹ ਰੂਹਾਂ ਜਿਹੜੀਆਂ ਰੂਹਾਂ ਸਾਧੂ ਸੰਤਾਂ ਦੀਆਂ ਜਨਮ ਦਰਸ਼ਨ ਕਰਦੀਆਂ ਨੇ। ਤੇ ਭਾਈ ਆਪ ਜੀ ਵੱਡੇ ਭਾਗਾਂ ਵਾਲੇ ਹੋ, ਧੰਨਤਾ ਦੇ ਯੋਗ ਹੋ, ਵਧਾਈ ਦੇ ਪਾਤਰ ਹੋ। ਆਓ, ਜੋ ਸਭ ਤੋਂ ਪਹਿਲਾਂ ਸਿੱਖੀ ਦਾ ਸੱਚਾ ਤੇ ਸੁੱਚਾ ਅਸੂਲ ਹੈ, ਆਪਾਂ ਫਤਿਹ ਦੀ ਸਾਂਝ ਪਾਈਏ ਬੜੇ ਪਿਆਰ ਅਦਬ ਸਤਿਕਾਰ ਦੇ ਨਾਲ ਸਾਹਿਬੇ ਕਮਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਕਰਕੇ ਇੱਕੋ ਵਾਰੀ ਕਹਿਣ ਤੇ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤਾਂ ਵਾਲਿਓ ਜਗਤ ਦਾ ਪੁੱਤ ਮੇਵਾ, ਤੇ ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ। ਉਹ ਪੁੱਤਰ ਪਰਾਂ ਤੇ ਉੱਡਦੀ ਫਿਰੇ ਦੁਨੀਆ, ਉਹ ਮਾਪੇ ਪੁੱਤ ਤੇ ਵਿੱਚ ਪਰਾਣ ਪੁੱਤਰ, ਹੋ ਜਿਉਂਦੀ ਜਾਨ ਸਹਾਰਾ ਜ਼ਿੰਦਗੀ ਦਾ, ਤੇ ਮਰ ਜਾਂਦੇ ਪਿੱਛੋਂ ਨਿਸ਼ਾਨ ਪੁੱਤਰ। ਉਹ ਪੁੱਤਾਂ ਬਾਝੋਂ ਨਾ ਸ਼ੀਤਲਾ ਹੋਣ ਮਾਪੇ, ਤੇ ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ, ਤੇ ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ।
ਵਾਹਿਗੁਰੂ। ਮੇਰੇ ਗੁਰਾਂ ਦੀ ਕਰਾਂ ਕੀ ਮੈਂ ਸਿਫਤ ਜਵਾਨੀ, ਉਹਦੇ ਜਹੀ ਨਾ ਕਿਸੇ ਨੇ ਹੋਰ ਦਿੱਤੀ ਕੁਰਬਾਨੀ। ਪਹਿਲਾਂ ਦਿੱਲੀ ਵਿੱਚ ਪਿਤਾ ਵਾਲਾ ਪਿਆਰ ਵਾਰਿਆ, ਫਿਰ ਵਿੱਚ ਚਮਕੌਰ ਪੁੱਤ ਆਪ ਵਾਰਿਆ। ਪੁੱਤ ਵਾਰ ਕੇ ਨਾ ਪਾਈ ਗੁਰਾਂ ਮੱਥੇ ਤੇ ਤਿਉੜੀ, ਗੁਰਾਂ ਕੌਮ ਉਤੋਂ ਆਪਣਾ ਸੀ ਆਪ ਵਾਰਿਆ। ਗੁਰੂ ਰੂਪ ਖਾਲਸਾ ਜੀ, ਆਓ ਆਪਾਂ ਸਾਹਿਬੇ ਕਮਾਲ ਧੰਨ ਧੰਨ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਦੇ ਜੀਵਨ ਤੇ ਚਾਨਣਾ ਪਾਈਏ, ਜੋ ਕਿ ਮਾਤਾ ਗੁਜਰ ਕੌਰ ਜੀ ਦੇ ਕੁੱਖ ਨੂੰ ਭਾਗ ਲਾਇਆ। ਸਤਿਗੁਰਾਂ ਦਾ ਪ੍ਰਕਾਸ਼ ਪਟਨਾ ਸਾਹਿਬ ਦੀ ਧਰਤੀ ਤੇ ਹੋਇਆ। ਆਓ ਆਪਾਂ ਉਸ ਅਨਮੋਲ ਇਤਿਹਾਸ ਦੇ ਨਾਲ ਜੁੜੀਏ। ਮਾਤਾ ਗੁਜਰ ਕੌਰ ਜੀ ਦੇ ਕਾਰਜ ਹੋਏ ਨੂੰ ਤਕਰੀਬਨ 32 ਸਾਲ ਤੋਂ ਉੱਤੇ ਸਮਾਂ ਹੋ ਚੁੱਕਿਆ ਸੀ, ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਸਤਿਗੁਰਾਂ ਨੂੰ ਕਿਹਾ ਵੀ ਭਾਈ ਆਪ ਜੀਆਂ ਨੇ ਧਰਤੀ ਤੇ ਜਾਣੀ ਹੈ। ਸਾਹਿਬੇ ਕਮਾਲ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ ਅਕਾਲ ਪੁਰਖ ਵਾਹਿਗੁਰੂ ਨੂੰ ਸਵਾਲ ਕਰ ਦਿੱਤਾ। ਸਤਿਗੁਰੂ ਕਹਿਣ ਲੱਗੇ, ਅਸੀਂ ਤਾਂ ਧਰਤੀ ਤੇ ਜਾਵਾਂਗੇ ਜਿਹੜੀ ਮਾਂ ਨੇ ਮੈਨੂੰ ਜਨਮ ਦੇਣਾ ਹੈ, ਮੇਰੀ ਮਾਤਾ ਦੀ ਮੇਰੇ ਨਾਲੋਂ ਦੁੱਗਣੀ ਭਗਤੀ ਹੋਣੀ ਚਾਹੀਦੀ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਸਵੱਲੀ ਨਜ਼ਰ ਇਸ ਧਰਤੀ ਤੇ ਪਾਈ ਤੇ ਸਾਹਿਬੇ ਕਮਾਲ ਮਾਤਾ ਗੁਜਰ ਕੌਰ ਜੀ ਤੇ ਉਹ ਨਜ਼ਰ ਜਾ ਪਈ। ਸਤਿਗੁਰਾਂ ਨੇ ਦੂਸਰਾ ਸਵਾਲ ਅਕਾਲ ਪੁਰਖ ਵਾਹਿਗੁਰੂ ਨੂੰ ਕਰ ਦਿੱਤਾ ਵੀ ਅਕਾਲ ਪੁਰਖ ਵਾਹਿਗੁਰੂ ਜੀ, ਅਸੀਂ ਤਾਂ ਇਸ ਧਰਤੀ ਤੇ ਜਾਵਾਂਗੇ ਜਿਸ ਮੇਰਾ ਪਿਤਾ ਹੋਵੇ ਤੇ ਮੇਰੇ ਪਿਤਾ ਜੀ ਦੀ ਮੇਰੇ ਨਾਲੋਂ ਚੌਗਣੀ ਭਗਤੀ ਹੋਣੀ ਚਾਹੀਦੀ ਹੈ। ਜਦੋਂ ਅਕਾਲ ਪੁਰਖ ਵਾਹਿਗੁਰੂ ਨੇ ਆਪਣੀ ਸਵੱਲੀ ਨਜ਼ਰ ਇਸ ਧਰਤੀ ਤੇ ਮਾਰੀ, ਸਾਹਿਬੇ ਕਮਾਲ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਤੇ ਜਾ ਪਈ। ਸਤਿਗੁਰਾਂ ਦਾ ਪ੍ਰਕਾਸ਼ ਹੋਇਆ ਪਟਨਾ ਸਾਹਿਬ ਦੀ ਧਰਤੀ ਤੇ 1666 ਈਸਵੀ ਨੂੰ। ਜਦੋਂ ਪ੍ਰਕਾਸ਼ ਹੋਇਆ ਤੇ ਸਾਰਾ ਹੀ ਪਟਨਾ ਸ਼ਹਿਰ ਖੁਸ਼ੀਆਂ ਦੇ ਨਾਲ ਝੂਮ ਉੱਠਿਆ। ਜਿਵੇਂ ਅੱਜ ਆਪਾਂ ਬੜੀ ਚੜ੍ਹਦੀ ਕਲਾ ਦੇ ਨਾਲ ਖੁਸ਼ੀਆਂ ਮਨਾ ਰਹੇ ਹਾਂ, ਸਾਰਾ ਹੀ ਪਟਨਾ ਸ਼ਹਿਰ ਖੁਸ਼ੀਆਂ ਮਨਾ ਰਿਹਾ ਏ। ਉਸ ਸਮੇਂ ਦਾ ਸੀਨ ਕਵਿਸ਼ਰੀ ਜਥਾ ਰਾਜਸਥਾਨ ਵਾਲਾ ਮਨਪ੍ਰੀਤ ਕੌਰ ਖਾਲਸਾ ਇਉਂ ਕਹਿ ਰਹੇ ਜੀ।
ਧਨੀ ਤੇਗ ਤੇ ਤੇਗ ਬਹਾਦਰ ਕਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਕਰ ਦੋ ਬੰਦ ਸਕੀਮਾਂ ਕੁੱਲ ਦੁਨੀਆ ਦੀ ਲਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ। ਪਟਨੇ ਦੀ ਧਰਤੀ ਤੇ ਮੀਂਹ ਖੁਸ਼ੀਆਂ ਦੇ ਵਰਸਣ ਪਏ, ਟਹਿਕ ਗਈਆਂ ਗੁਲਜ਼ਾਰਾਂ ਭੌਰ ਸਗੰਧੀ ਚੱਖਣ ਪਏ, ਟਹਿਕ ਗਈਆਂ ਗੁਲਜ਼ਾਰਾਂ ਭੌਰ ਸਗੰਧੀ ਚੱਖਣ ਪਏ। ਪਿਆਰ ਚ ਹੋ ਜੂ ਵਾਧਾ ਗੱਲਾਂ ਮੁੱਕੀਆਂ ਵੈਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ। ਗਲੀ ਮੁਹੱਲੇ ਵਾਲੇ ਆ ਕੇ ਦੇਣ ਵਧਾਈਆਂ ਜੀ, ਚਾਅ ਮਨਾਉਂਦੀਆਂ ਆਸ ਗਵਾਂਢਣ ਚਾਚੀਆਂ ਤਾਈਆਂ।